ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਰਮ ਦੀ ਕਟਿੰਗ ਕਰਨਾ ਦੱਸਾਂਗੇ। ਸਭ ਤੋਂ ਪਹਿਲਾਂ ਜੀ ਤੁਸੀਂ ਪ੍ਰਿੰਟ ਦੀ ਡਾਇਰੈਕਸ਼ਨ ਦੇਖਣੀ ਆ ਵੀ ਕਿਹੜੀ ਸਾਈਡ ਜਾ ਰਹੀ ਆ, ਉਸ ਸਾਈਡ ਨੂੰ ਹੀ ਬਾਂਹ ਦਾ ਉੱਪਰਲਾ ਪਾਸਾ ਰੱਖਣਾ ਤੇ ਮੂਹਰੀ ਵਾਲਾ ਪਾਸਾ ਹੇਠਲੇ ਪਾਸੇ ਰੱਖਣਾ। ਇਹ ਆਪਾਂ ਨੇ ਬਾਂਹ ਦੇ ਦੋਨੋਂ ਸਾਈਡ ਜੋੜ ਪਾਇਆ ਹੋਇਆ। ਬਹੁਤ ਸਾਰੀਆਂ ਭੈਣਾਂ ਦੀ ਮੈਨੂੰ ਰਿਕੁਐਸਟ ਸੀਗੀ ਕਿ ਤੁਸੀਂ ਬਾਂਹ ਦੀ ਕਟਿੰਗ ਕਰਨਾ ਦੱਸੋ, ਸੋ ਮੈਂ ਸੋਚਿਆ ਕਿ ਤੁਹਾਨੂੰ ਅੱਜ ਬਾਂਹ ਦੀ ਕਟਿੰਗ ਤੇ ਸਟਿਚਿੰਗ ਦੋਨੋਂ ਦੱਸਾਂਗੇ। ਇੱਥੇ ਅਠਾਰਾਂ ਇੰਚ ਬਾਂਹ ਤਿਆਰ ਆ, ਵੀਹ ਇੰਚ ਆਪਾਂ ਨੇ ਕੱਪੜਾ ਲੈਣਾ ਹੈ, ਦੋ ਇੰਚ ਐਕਸਟਰਾ। ਇਸ ਸਾਈਡ ਨੂੰ ਲੈਣਾ ਜੀ ਦਸ ਇੰਚ। ਇਹ ਜਦੋਂ ਆਪਾਂ ਕੰਨੀ ਤੋਂ ਕੰਨੀ ਵਾਲੀ ਬਾਂਹ, ਕੰਨੀ ਸਾਈਡ ਕੱਪੜਾ ਮਿਲਾ ਕੇ ਕੱਟਦੇ ਹਾਂ ਤਾਂ ਆਪਣੀਆਂ ਦੋਨੋਂ ਬਾਹਾਂ ਨਿਕਲ ਜਾਂਦੀਆਂ, ਵੀਹ ਇੰਚ ਆਪਣਾ ਕੱਪੜੇ ਦਾ ਘੇਰਾ ਹੁੰਦਾ ਉਹ ਵਾਲਾ। ਹੁਣ ਆਪਾਂ ਨੇ ਇੱਥੇ ਰੱਖੀ ਹੈ ਜੀ ਮੂਹਰੀ ਸਾਢੇ ਪੰਜ ਇੰਚ ਮੂਹਰੀ ਹੈ, ਦੋ ਇੰਚ ਐਕਸਟਰਾ ਰੱਖ ਲਿਆ। ਉੱਪਰਲੇ ਪਾਸੇ ਤੋਂ ਰੱਖਣਾ ਜੀ ਆਪਾਂ ਨੇ ਇੱਥੇ ਤਿੰਨ ਇੰਚ। ਹਰ ਇੱਕ ਦਾ ਤੁਸੀਂ ਤਿੰਨ ਜਾਂ ਸਾਢੇ ਤਿੰਨ ਰੱਖ ਕੇ ਕਟਿੰਗ ਕਰ ਸਕਦੇ ਹੋ। ਸਿੱਧਾ ਜਿਹਾ ਮੈਥਡ ਆ, ਬਹੁਤਾ ਜ਼ਿਆਦਾ ਅਲਝਿਓ ਨਾ। ਬਸ ਇੱਥੇ ਆਪਾਂ ਨੇ ਲੈਣਾ ਜੀ ਪਲਾਜੋ ਸਕੇਲ, ਇਹਨੂੰ ਆਪਾਂ ਨੇ ਇੱਦਾਂ ਰੱਖ ਕੇ ਜਿਹੜਾ ਥੋੜ੍ਹਾ ਜਿਹਾ ਗੁਲਾਈ ਵਾਲਾ ਹਿੱਸਾ ਹੈ ਉਹ ਰੱਖ ਕੇ ਆਪਾਂ ਨੇ ਇੱਥੇ ਗੁਲਾਈ ਦੇਣੀ ਆ। ਸੋ ਹੁਣ ਆਪਾਂ ਨੇ ਉੱਪਰਲੇ ਸਾਈਡ ਤੋਂ ਇਹਦੀ ਕਾਟ ਪਾ ਦੇਣੀ ਇਸ ਤਰੀਕੇ ਨਾਲ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਮਿਣ ਕੇ ਦਿਖਾ ਦਿੰਦੀ ਹਾਂ, ਕਿਉਂਕਿ ਮੈਂ ਹੱਥ ਨਾਲ ਇਹ ਕਾਟ ਪਾ ਦਿੰਦੀ ਹਾਂ। ਸੋ ਮੈਂ ਇੱਦਾਂ ਮਿਣਦੀ ਨਹੀਂ ਬਹੁਤਾ, ਬਾਕੀ ਮੈਂ ਤੁਹਾਡੇ ਵਾਸਤੇ ਮਿਣ ਕੇ ਦਿਖਾਉਂਦੀ ਹਾਂ ਜੀ। ਇੱਕ ਮਿੰਟ, ਆਹ ਨਿਸ਼ਾਨੀ ਥੋੜ੍ਹੀ ਡਾਰਕ ਕਰ ਦੇਵਾਂ ਤਾਂ ਕਿ ਤੁਹਾਨੂੰ ਦੇਖਣ 'ਚ ਆਸਾਨੀ ਹੋ ਜਾਵੇ। ਇਹ ਦੇਖੋ, ਉੱਪਰਲੀ ਸਾਈਡ ਤੋਂ ਇਹ ਢਾਈ ਇੰਚ ਆ ਪਿੱਛੇ ਰੱਖ ਕੇ ਕਾਟ ਪਾਈ ਆ। ਹੁਣ ਇਹਦੀ ਆਪਾਂ ਨੇ ਕਰ ਦੇਣੀ ਜੀ ਕਟਿੰਗ। ਜਿਹੜੀ ਦੂਜੀ ਬਾਂਹ ਹੈ ਉਹਦੇ ਵਿੱਚ ਵੀ ਆਪਾਂ ਨੇ ਜੋੜ ਪਾਏ ਹੋਏ ਨੇ। ਇਹ ਮੈਂ ਤੁਹਾਨੂੰ ਅਲੱਗ-ਅਲੱਗ ਤੋਂ ਤਾਂ ਬਾਂਹ ਕਟਿੰਗ ਕਰਕੇ ਦਿਖਾਇਆ ਤਾਂ ਕਿ ਤੁਹਾਨੂੰ ਈਜ਼ੀਲੀ ਸਮਝ ਆ ਜਾਵੇ। ਦੋ ਬਾਹਾਂ ਦੇ ਵਿੱਚ ਕਈ ਵਾਰੀ ਬੰਦਾ ਉਲਝ ਜਾਂਦਾ। ਜਿੱਦਾਂ ਹੁਣ ਆਪਾਂ ਨੇ ਇੱਥੇ ਪਾਉਣੀ ਹੈ ਜੀ ਫਰੰਟ ਦੀ ਕਾਟ। ਇਹ ਕਾਟ ਵੀ ਆਪਾਂ ਤੁਹਾਨੂੰ ਮਿਣ ਕੇ ਦੱਸ ਦਿੰਦੇ ਹਾਂ, ਮੈਂ ਤੱਕ ਜੀ ਨਾਲੇ ਪਾ ਦਿੰਦੀ ਹਾਂ ਹਮੇਸ਼ਾ ਹੀ। ਇਹ ਉੱਪਰਲੀ ਸਾਈਡ ਤੋਂ ਇੱਕ ਇੰਚ ਛੱਡਣਾ ਫਰੰਟ ਤੋਂ ਅਤੇ ਇਸ ਸਾਈਡ ਤੋਂ ਵੀ ਇੱਕ ਇੰਚ ਛੱਡ ਦੇਣਾ। ਸੈਂਟਰ ਦੇ ਵਿੱਚ ਆਪਾਂ ਨੇ ਇਹ ਇੱਕ ਇੰਚ ਦੀ ਜਾਂ ਡੇਢ ਇੰਚ ਦੀ ਤੁਸੀਂ ਇੱਥੇ ਕਾਟ ਪਾ ਸਕਦੇ ਹੋ। ਇਹ ਹੁਣ ਆਪਣੀ ਹੋ ਗਈ ਜੀ ਇੱਕ ਬਾਂਹ ਦੀ ਕਟਿੰਗ। ਦੂਜੀ ਬਾਂਹ ਦੇ ਵਿੱਚ ਵੀ ਆਪਾਂ ਨੇ ਪਹਿਲਾਂ ਹੀ ਜੋੜ ਪਾਏ ਹੋਏ ਨੇ, ਉਹਨੂੰ ਆਪਾਂ ਨੇ ਹੁਣ ਇੱਥੇ ਰੱਖ ਲੈਣਾ ਵਿਛਾ ਕੇ। ਜਿਹੜਾ ਇਹ ਬਾਂਹ ਵਾਲੀ ਕਟਿੰਗ ਕੀਤੀ ਆ, ਹੁਣ ਇਹਦੂ ਇਹਨੂੰ ਉੱਪਰ ਰੱਖ ਕੇ ਬਸ ਦੂਜੇ ਕੱਪੜੇ 'ਤੇ ਵੀ ਕੈਂਚੀ ਮਾਰ ਦੇਣੀ। ਸੋ ਇਸ ਤਰੀਕੇ ਨਾਲ ਇਹ ਆਪਣੀ ਬਾਂਹ ਦੀ ਇੱਥੇ ਕਟਿੰਗ ਹੋ ਜਾਣੀ। ਧਿਆਨ ਰੱਖਿਓ, ਜੋੜ ਦੇ ਉੱਪਰ ਤੁਹਾਡਾ ਜੋੜ ਆਉਣਾ ਚਾਹੀਦਾ, ਅੱਗੇ ਪਿੱਛੇ ਨਾ ਕਰ ਦਿਓ। ਇਹ ਮੈਂ ਦੋਨੋਂ ਪਾਸੇ ਜੋੜ ਤਾਂ ਪਾਉਂਦੀ ਹਾਂ, ਨਹੀਂ ਫਿਰ ਤੁਹਾਡਾ ਸਾਈਡ 'ਤੇ ਨਹੀਂ ਦਿਖਦਾ। ਜੇ ਤੁਸੀਂ ਇੱਕ ਪਾਸੇ ਜੋੜ ਪਾਉਂਦੇ ਆ ਤਾਂ ਪਿਛਲੇ ਪਾਸੇ ਬਾਂਹ 'ਤੇ ਦਿਖਦਾ ਉਹ। ਇਹ ਵਾਲੇ ਜਿਹੜੇ ਜੋੜ ਆ ਇਹ ਹੇਠਲੀ ਸਾਈਡ ਆ ਜਾਂਦੇ ਆ ਬਾਂਹ ਦੇ, ਸੋ ਤਾਂ ਕਰਕੇ ਮੈਂ ਦੋਨੋਂ ਸਾਈਡ ਜੋੜ ਪਾ ਦਿੰਦੀ ਹਾਂ। ਇਹ ਦੋਨੋਂ ਬਾਹਾਂ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਇਸ 'ਤੇ ਸਿਲਾਈ ਲਾਉਣੀ ਦੱਸਾਂਗੇ। ਇਹ ਆ ਜੀ ਕਮੀਜ਼ ਦਾ ਸਿੱਧਾ ਪਾਸਾ, ਇਹ ਆਪਾਂ ਨੇ ਸਾਰਾ ਤਰਪਾਈ ਵਗੈਰਾ ਕਰ ਲਿਆ। ਇੱਥੇ ਆਪਣੀ ਕਾਟ ਪਈ ਹੋਈ ਆ। ਇਹ ਫਰੰਟ ਸਾਈਡ ਤੋਂ ਆਪਾਂ ਨੇ ਤਰਪਾਈ ਕਰ ਲਈ। ਦੋ ਇੰਚ ਜਿਹੜਾ ਤੁਹਾਨੂੰ ਦੱਸਿਆ ਸੀ ਉਹਦੇ 'ਚ ਆਪਾਂ ਨੇ ਡੇਢ ਇੰਚ ਹੀ ਅੱਗੇ ਤਰਪਾਈ ਨੂੰ ਫੋਲਡ ਕਰਿਆ, ਅੱਧਾ ਇੰਚ ਐਕਸਟਰਾ ਰੱਖ ਲਿਆ। ਜਿਵੇਂ ਸਾਢੇ ਜਿਵੇਂ ਅਠਾਰਾਂ ਇੰਚ ਬਾਂਹ ਤਿਆਰ ਤੀ ਤਾਂ ਆਪਾਂ ਨੇ ਸਾਢੇ ਅਠਾਰਾਂ ਰੱਖ ਕੇ ਤਰਪਾਈ ਕਰੀ ਆ।
ਹੁਣ ਇਹ ਦੇਖੋ, ਜਿਹੜਾ ਇਹ ਬਾਂਹ ਦਾ ਉੱਪਰਲਾ ਪਾਸਾ ਰੱਖਣਾ ਕਾਟ ਵਾਲਾ ਅਤੇ ਇੱਧਰਲੇ ਜਿਹੜਾ ਕਮੀਜ਼ ਆ ਉਹਦਾ ਉੱਪਰਲਾ ਪਾਸਾ ਕਾਟ ਵਾਲਾ, ਦੋਨੋਂ ਮਿਲਾ ਲੈਣੇ। ਹੁਣ ਆਪਾਂ ਨੇ ਇੱਥੇ ਲਾਉਣੀ ਹੈ ਜੀ ਮੋਢੇ ਦੀ ਨਿਸ਼ਾਨੀ। ਇਹ ਬਿਗਨਰ ਵਾਸਤੇ ਵੀਡੀਓ ਬਹੁਤ ਹੀ ਹੈਲਪਫੁਲ ਹੋਊਗੀ। ਇਹਨੂੰ ਮੋਢੇ ਨੂੰ ਨਾ ਆਪਾਂ ਨੇ ਬਹੁਤ ਜ਼ਿਆਦਾ ਸਟ੍ਰੈਚੇਬਲ ਜਿਹਾ ਕਰਕੇ ਨਹੀਂ ਲਾਉਣੀ ਇੱਥੇ ਨਿਸ਼ਾਨੀ, ਹਲਕਾ ਜਿਹਾ ਇੱਦਾਂ ਰੱਖ ਕੇ ਬਸ ਇੱਥੇ ਨਿਸ਼ਾਨੀ ਲਾ ਦੇਣੀ। ਇਸ ਤਰੀਕੇ ਨਾਲ ਜੇ ਤੁਸੀਂ ਬਾਂਹ ਲਾਉਂਗੇ, ਤੁਹਾਨੂੰ ਬਹੁਤ ਹੀ ਆਸਾਨੀ ਲੱਗੂਗੀ, ਤੁਹਾਡਾ ਕੱਪੜਾ ਬਾਂਹ ਦਾ ਕਦੇ ਵੀ ਵਧੂਗਾ ਜਾਂ ਘਟੂਗਾ ਨਹੀਂ। ਹੁਣ ਆ ਜੀ ਮੇਨ ਇੱਥੇ ਨਿਸ਼ਾਨੀ, ਇਹਦੇ ਵਿੱਚ ਆਪਾਂ ਨੇ ਕਿਆ ਕਰਨਾ, ਅੱਧੀ ਬਾਂਹ ਦੀ ਨਿਸ਼ਾਨੀ ਲਾ ਲੈਣੀ। ਜਿਵੇਂ ਇਹਨਾਂ ਦੀ ਅੱਧੀ ਬਾਂਹ ਹੈਗੀ ਜੀ ਅੱਠ ਇੰਚ, ਅੱਧੀ ਬਾਂਹ ਦੀ ਜਿਹੜੀ ਮੂਹਰੀ ਆ ਉਹ ਛੇ ਇੰਚ ਆ, ਤਾਂ ਆਪਾਂ ਨੇ ਇੱਕ ਇੰਚ ਐਕਸਟਰਾ ਰੱਖ ਕੇ ਇੱਥੇ ਨਿਸ਼ਾਨੀ ਲਾਉਣੀ ਆ ਸੱਤ ਇੰਚ। ਮੂਹਰੇ 'ਤੇ ਜੋ ਮੂਹਰੀ ਹੈ ਜੀ ਉਹ ਹੈਗੀ ਹੈ ਜੀ ਇੱਥੇ ਸਾਢੇ ਪੰਜ ਇੰਚ। ਹੁਣ ਤਿੰਨੇ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਦਿਓ। ਤੁਸੀਂ ਚਾਹੋ ਜਾਂ ਇਹਨੂੰ ਹੱਥ ਨਾਲ ਮਿਲਾ ਲਿਓ, ਚਾਹੇ ਫਿਰ ਤੁਸੀਂ ਇਹਨੂੰ ਇੰਚੀ ਟੇਪ ਨਾਲ ਵੀ ਮਿਲਾ ਸਕਦੇ ਹੋ, ਜਾਂ ਫਿਰ ਤੁਸੀਂ ਪਲਾਜੋ ਸਕੇਲ ਨਾਲ ਵੀ ਮਿਲਾ ਸਕਦੇ ਹੋ। ਜਿਵੇਂ ਵੀ ਤੁਹਾਨੂੰ ਸੌਖਾ ਲੱਗਦਾ, ਤੁਸੀਂ ਉੱਦਾਂ ਇਸ ਨੂੰ ਇਹਨਾਂ ਸਾਰੇ ਨਿਸ਼ਾਨਾਂ ਨੂੰ ਮਿਲਾ ਸਕਦੇ ਹੋ। ਮੈਂ ਤੁਹਾਨੂੰ ਪਲਾਜੋ ਸਕੇਲ ਨਾਲ ਵੀ ਮਿਲਾ ਕੇ ਦਿਖਾ ਦਿੰਦੀ ਹਾਂ। ਇਹ ਸੇਮ ਬਰਾਬਰ ਹੀ ਆਉਂਦਾ, ਇੰਨਾ ਕੁਛ ਖਾਸ ਫਰਕ ਨਹੀਂ ਪੈਂਦਾ। ਜਿਹੜਾ ਆਪਾਂ ਨੇ ਇਹ ਅੱਧੇ ਇੰਚ ਦਾ ਨਿਸ਼ਾਨ ਲਾਇਆ, ਅੱਧੀ ਬਾਂਹ ਦਾ ਨਿਸ਼ਾਨ ਲਾਇਆ, ਉਹਦੇ ਨਾਲ ਫਾਇਦਾ ਇਹ ਆ ਕਿ ਆਪਣੀ ਬਾਂਹ ਹੇਠਾਂ ਨੂੰ ਝੋਲ ਜਿਹਾ ਨਹੀਂ ਪੈਂਦਾ ਹੈਗਾ, ਇਹ ਪਰ ਇੱਕਦਮ ਪਰਫੈਕਟ ਫਿਟਿੰਗ ਆਉਂਦੀ ਆ। ਅਤੇ ਹੁਣ ਆਪਾਂ ਨੇ ਲਾਉਣੀ ਹੈ ਜੀ ਬਾਂਹ ਦੀ ਸਿਲਾਈ। ਸਿਲਾਈ ਲਾਉਣ ਲਈ ਆਪਾਂ ਨੇ ਹਮੇਸ਼ਾ ਅੰਦਰਲੀ ਸਾਈਡ ਤੋਂ ਸਿਲਾਈ ਸ਼ੁਰੂ ਕਰਨੀ ਆ ਬਾਂਹ ਦੀ, ਤਾਂ ਕਿ ਬਾਹਰਲੀ ਸਾਈਡ ਆਪਣੇ ਧਾਗੇ ਨਾ ਆ ਜਾਣ। ਸੋ ਹੁਣ ਆਪਾਂ ਨੇ ਇਹ ਸਿਲਾਈ ਲਾ ਲਈ। ਜਿੰਨੇ ਨੂੰ ਆਪਾਂ ਸਿਲਾਈ ਲਾਉਂਦੇ ਹਾਂ ਜੀ, ਇੰਨੇ ਨੂੰ ਤੁਸੀਂ ਮੇਰਾ ਚੈਨਲ Mundi Boutique ਸਬਸਕ੍ਰਾਈਬ ਕਰ ਲਿਓ ਜੀ। ਇਹ ਆਪਣਾ ਇੱਥੇ ਆਪਾਂ ਨੇ ਦੋ ਸਿਲਾਈਆਂ ਲਾਈਆਂ, ਇੱਕ ਪੈਰ ਦੀ ਸਿਲਾਈ ਥੋੜ੍ਹੀ ਜਿਹੀ ਛੱਡ ਕੇ ਲਾਈ ਆ ਅਤੇ ਇੱਕ ਜਿਹੜੀ ਫਿਟਿੰਗ ਦੀ ਸਿਲਾਈ ਆ ਸੇਮ। ਹੁਣ ਆਪਾਂ ਨੇ ਕਰ ਲੈਣਾ ਜੀ ਬਾਂਹ ਨੂੰ ਸਿੱਧਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ। ਇਹ ਆਪਣੇ ਜਿਹੜੇ ਜੋੜ ਆ ਬਾਂਹ ਦੇ ਉਹ ਹੇਠਲੀ ਸਾਈਡ ਆ ਗਏ, ਉਹ ਉੱਪਰ ਨਹੀਂ ਇੰਨਾ ਸ਼ੋਅ ਹੋਣਗੇ, ਹੇਠਾਂ ਚਲੇ ਜਾਣੇ। ਸੋ ਹੁਣ ਇਹ ਕਮੀਜ਼ ਦੀ ਜਿਹੜਾ ਇਹ ਵਾਲਾ ਹਿੱਸਾ ਇਹ ਆਪਾਂ ਨੇ ਇੱਦਾਂ ਮਿਲਾ ਕੇ ਦੇਖ ਲੈਣਾ, ਇਹ ਆਪਣਾ ਬਰਾਬਰ ਆਉਣਾ ਚਾਹੀਦਾ। ਇਹ ਫਰੰਟ ਕਾਟ ਕਮੀਜ਼ ਦੀ ਵੀ ਫਰੰਟ ਕਾਟ ਉੱਪਰਲਾ ਹਿੱਸਾ ਫਰੰਟ ਉੱਪਰਲੀ ਸਾਈਡ ਆਉਣਾ ਚਾਹੀਦਾ, ਬੈਕ ਸਾਈਡ ਅਰੇਬਲੀ ਰਾ, ਜਿਵੇਂ ਕਿ ਤੁਸੀਂ ਦੇਖਦੇ ਹੋ। ਇੱਧਰ ਬਾਂਹ ਦੀ ਵੀ ਜਿਹੜਾ ਕਾਟ ਵਾਲਾ ਹਿੱਸਾ ਉਹ ਉੱਪਰਲੇ ਪਾਸੇ ਆਉਣਾ ਚਾਹੀਦਾ। ਇੱਦਾਂ ਆਪਾਂ ਨੇ ਹੱਥ ਪਾਉਣਾ ਜੀ ਵਿੱਚ ਕਮੀਜ਼ ਵਾਲੀ ਸਾਈਡ ਅਤੇ ਇਹ ਵਾਲੇ ਜਿਹੜੇ ਦੋਨੋਂ ਸਿਲਾਈਆਂ, ਜਿਹੜੀ ਆਪਾਂ ਨੇ ਫਿਟਿੰਗ ਦੀ ਸਿਲਾਈ ਲਾਈ ਹੋਈ ਆ ਕਮੀਜ਼ ਦੇ ਵਿੱਚ ਅਤੇ ਜਿਹੜੀ ਬਾਂਹ ਦੀ ਫਿਟਿੰਗ ਦੀ ਸਿਲਾਈ ਲਾਈ ਹੋਈ ਆ, ਦੋਨੋਂ ਸਿਲਾਈਆਂ ਨੂੰ ਆਪਸ ਦੇ ਵਿੱਚ ਇੱਦਾਂ ਮਿਲਾਉਣਾ। ਪਹਿਲਾਂ ਕੱਪੜੇ ਨੂੰ ਐਵੇਂ ਫੋਲਡ ਕਰ ਲੈਣਾ, ਜਿਹੜਾ ਐਕਸਟਰਾ ਕੱਪੜਾ ਕਮੀਜ਼ ਦੇ ਵਿੱਚ, ਅਤੇ ਜਿਹੜਾ ਇਹ ਵਾਲਾ ਬਾਂਹ ਦਾ ਕੱਪੜਾ ਇਹਨੂੰ ਵੀ ਆਪਾਂ ਨੇ ਇੱਦਾਂ ਹੀ ਫੋਲਡ ਕਰ ਲੈਣਾ। ਇਹਨੂੰ ਤਾਂ ਇੱਦਾਂ ਮਰੋੜੀ ਜਿਹੀ ਦੇਣੀ ਆ, ਕਿਉਂਕਿ ਜਦੋਂ ਆਪਾਂ ਸਿਲਾਈ ਲਾਉਂਦੇ ਹਾਂ, ਜੇ ਇਹਨੂੰ ਆਪਾਂ ਸਿੱਧਾ ਰੱਖੂਗੇ ਨਾ ਤਾਂ ਫਿਰ ਖਿੱਚ ਜਿਹੀ ਪੈਣ ਖਿੱਚ ਪੈ ਜਾਂਦੀ ਆ। ਸੋ ਤਾਂ ਕਰਕੇ ਨਹੀਂ ਇਹਨੂੰ ਇੱਦਾਂ ਆਪਾਂ ਨੇ ਸਿੱਧਾ ਰੱਖਣਾ। ਹੁਣ ਸਾਰੇ ਕਮੀਜ਼ ਨੂੰ ਬਾਂਹ ਦੇ ਉੱਪਰ ਇੱਦਾਂ ਪਲਟਾ ਦੇਣਾ। ਇਹ ਆਪਾਂ ਨੇ ਇੱਥੇ ਮਿਣ ਕੇ ਦੇਖਣਾ ਵੀ ਇਹ ਆਪਣਾ ਪੂਰਾ ਆ ਰਿਹਾ, ਇਹ ਆਪਣਾ ਐਨ ਪਰਫੈਕਟ ਆ। ਹੁਣ ਇਹਨੂੰ ਲਾ ਦੇਣੀ ਜੀ ਸਿਲਾਈ।
ਜੇ ਤੁਸੀਂ ਅਜੇ ਤੱਕ ਮੈਨੂੰ ਇੰਸਟਾਗ੍ਰਾਮ 'ਤੇ ਨਹੀਂ ਫੋਲੋ ਕੀਤਾ, ਇੰਸਟਾਗ੍ਰਾਮ 'ਤੇ ਮੇਰਾ ਪੇਜ ਆ Mundi Boutique ਦੇ ਨਾਮ 'ਤੇ, ਉਸ 'ਤੇ ਵੀ ਫੋਲੋ ਕਰ ਲਿਓ। ਮੈਂ ਫੇਸਬੁੱਕ 'ਤੇ ਪੇਜ ਬਣਾਇਆ ਜੀ, ਉਸ 'ਤੇ ਵੀ ਜ਼ਰੂਰ ਫੋਲੋ ਕਰ ਲਿਓ, Mundi Boutique ਨਾਮ 'ਤੇ, ਬਰਿੰਦਰ ਕੌਰ ਦੇ ਨਾਮ 'ਤੇ ਹੈਗਾ ਜੀ ਮੇਰਾ ਫੇਸਬੁੱਕ ਦਾ ਪੇਜ, ਤੁਸੀਂ ਜ਼ਰੂਰ ਸਾਰੇ ਜਾਣੇ ਉਸ 'ਤੇ ਵੀ ਫੋਲੋ ਕਰ ਲਿਓ ਜੀ। ਇਹ ਜਿਹੜੀ ਪਲੇਟ ਆ, ਇਹ ਤੁਸੀਂ ਉੱਪਰਲੇ ਪਾਸੇ ਨੂੰ ਹੀ ਰੱਖਿਓ। ਕਈ ਹੇਠਾਂ ਨੂੰ ਵੀ ਰੱਖਦੇ ਆ, ਕਈ ਉੱਪਰ ਨੂੰ ਵੀ, ਸੋ ਮੈਂ ਹਮੇਸ਼ਾ ਉੱਪਰਲੀ ਸਾਈਡ ਹੀ ਰੱਖਦੀ ਹਾਂ। ਜਿਹੜਾ ਮੋਢਾ ਏ ਉਹ ਇੱਥੇ ਇਹਨਾਂ ਦਾ ਤਿੰਨ ਇੰਚ ਤਿਆਰ ਰਹਿੰਦਾ ਏ। ਸੋ ਹਰ ਇੱਕ ਦਾ ਮੋਢੇ ਦੀ ਫਿਟਿੰਗ ਆਪਣੀ ਹੁੰਦੀ ਆ, ਸੋ ਉਹਦੇ ਨਾਪ ਦੇ ਅਕੋਰਡਿੰਗ ਹੀ ਇਹ ਮੈਂ ਨਾਪ ਨਿਸ਼ਾਨ ਲਗਾਉਂਦੀ ਹੁੰਦੀ ਹਾਂ। ਇਸ ਤਰੀਕੇ ਨਾਲ ਇਹ ਆਪਣੀ ਮੋਢੇ ਦੀ ਜਿਹੜੀ ਸਿਲਾਈ ਆ, ਬਾਂਹ ਇਹ ਲੱਗ ਚੁੱਕੀ ਆ, ਇਹ ਆਪਣੀ ਬਾਂਹ ਅਟੈਚ ਹੋ ਗਈ। ਇੱਥੇ ਤੁਸੀਂ ਦੇਖ ਸਕਦੇ ਹੋ, ਇਹਦੀ ਨਾ ਸ਼ੇਪ ਆਪਣੇ ਆਪ ਹੀ ਬਣ ਜਾਂਦੀ ਆ ਐਵੇਂ ਵੀ ਇਹਦੀ ਫਿਟਿੰਗ ਪਰਫੈਕਟ ਆਊਗੀ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇੱਕਦਮ ਸ਼ੇਪ ਬਣੀ ਆ। ਹੁਣ ਆਪਾਂ ਨੇ ਲਾਉਣੀ ਹੈ ਜੀ ਉੱਪਰ ਬਟਨ ਪੱਟੀ, ਟਿਚ ਬਟਨ ਪੱਟੀ। ਇਹਨੂੰ ਆਪਾਂ ਡੇਢ ਕੁ ਇੰਚ ਚੌੜਾਈ ਆ, ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ। ਇਹਨੂੰ ਉੱਪਰਲੀ ਸਾਈਡ 'ਤੇ ਫੋਲਡ ਕਰ ਲਿਓ, ਦੋਨੋਂ ਸਾਈਡ ਤੋਂ ਫੋਲਡ ਕਰਕੇ ਇੱਥੇ ਲਾ ਦਿਓ ਜੀ ਸਿਲਾਈ ਅਤੇ ਇੱਥੇ ਰੱਖ ਕੇ ਇਹਨੂੰ ਸਿਲਾਈ ਲਾ ਦਿਓ। ਇਹਦੇ ਨਾਲ ਹੁੰਦਾ ਇਹ ਆ ਕਿ ਜਿਹੜੇ ਆਪਣੇ ਦੂਜੀਆਂ ਪੱਟੀਆਂ ਲਾਉਂਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਕੱਪੜਾ ਬਾਹਰ ਨੂੰ ਆ ਜਾਂਦਾ, ਇਹਦੇ ਨਾਲ ਨਹੀਂ ਆਉਂਦਾ। ਵੀਡੀਓ 'ਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।